ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਜੋ ਕਿ ਕੱਲ ਮੁਕੰਮਲ ਹੋਈ, ਸੰਗਰੂਰ ਵਿਧਾਨ ਸਭਾ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਦੋਨੋਂ ਭਵਾਨੀਗੜ੍ਹ ਤੇ ਸੰਗਰੂਰ ਬਲਾਕ ਦੇ ਵਿੱਚ 15-15 ਜ਼ੋਨ ਬਲਾਕ ਸੰਮਤੀ ਦੇ ਸੀ ਔਰ ਭਵਾਨੀਗੜ੍ਹ ਬਲਾਕ 'ਚ ਦੋ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਸੀ ਤੇ ਸਾਡੇ ਸੰਗਰੂਰ ਬਲਾਕ 'ਚ ਇੱਕ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਸੀ। ਭਵਾਨੀਗੜ੍ਹ ਦੇ 15 ਜ਼ੋਨ 'ਚੋਂ ਦੋ ਜ਼ੋਨ ਦੇ ਵਿੱਚ ਸਾਡੇ ਉਮੀਦਵਾਰਾਂ ਦੇ ਕਾਗਜ਼ ਪਹਿਲਾਂ ਹੀ ਰੱਦ ਕਰ ਦਿੱਤੇ ਗਏ ਤੇ ਉਹ ਚੋਣ ਹੀ ਨਹੀਂ ਲੜ ਸਕੇ। ਤੇ ਚੋਣ 13 ਜ਼ੋਨਾਂ ਦੇ ਵਿੱਚ ਹੋਈ ਤੇ 13 ਜ਼ੋਨਸ ਦੇ ਵਿੱਚ 6 ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਆਪਣੇ ਸਿੰਬਲ ਤੇ ਸਾਡੇ ਉਮੀਦਵਾਰ ਜਿੱਤੇ ਤੇ ਤਿੰਨ ਜਗ੍ਹਾ ਦੇ ਉੱਪਰ ਇੰਡੀਪੈਂਡੈਂਟ ਲੋਕ ਜਿੱਤ ਕੇ ਅੱਗੇ ਆਏ। ਤੋ ਮੈਂ ਸਮਝਦਾ ਕਿ ਇਸ ਗੱਲ ਤੋਂ ਇਹ ਗੱਲ ਸਮਝ ਆ ਜਾਂਦੀ ਹੈ ਕਿ ਭਵਾਨੀਗੜ੍ਹ ਜ਼ੋਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪਕੜ ਸੀ, ਉਹ ਖਤਮ ਹੋ ਗਈ। ਜਿੱਥੇ ਤੱਕ ਚੰਨੋ ਜ਼ੋਨ ਦੀ ਗੱਲ ਹੈ, ਜਿਹੜੇ ਚੰਨੋ ਜ਼ੋਨ ਦੇ ਵਿੱਚ ਭਰਾਜ ਪਿੰਡ ਵੀ ਪੈਂਦਾ ਹੈ, ਜਿੱਥੋਂ ਸਾਡੇ ਐਮਐਲਏ ਸਾਹਿਬਾ ਆਉਂਦੇ ਹੈ, ਤੇ ਉਹਨਾਂ ਦਾ ਸਹੁਰਾ ਪਿੰਡ ਲੱਖੇਵਾਲ ਪੈਂਦਾ ਹੈ। ਦੋਨੋਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਿੱਛੇ ਰਹੀ ਔਰ ਚੰਨੋ ਜ਼ੋਨ ਦੇ ਵਿੱਚ ਵੀ ਆਮ ਆਦਮੀ ਪਿੱਛੇ ਰਹੀ ਔਰ ਕਾਂਗਰਸ ਪਾਰਟੀ 300 ਤੋਂ ਵੀ ਵੱਧ ਵੋਟਾਂ ਨਾਲ ਉੱਥੇ ਜਿੱਤ ਹਾਸਲ ਕਰ ਪਾਈ। ਔਰ ਜਿੱਥੇ ਤੱਕ ਸਾਡੇ ਦੋਨੋਂ ਜ਼ੋਨ ਜ਼ਿਲ੍ਹਾ ਪਰਿਸ਼ਦ ਮੈਂਬਰਾਂ ਦੀ ਗੱਲ ਹੈ, ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਭਵਾਨੀਗੜ੍ਹ ਦੀ ਗੱਲ ਹੈ, ਸਾਡਾ ਇੱਕ ਉਮੀਦਵਾਰ ਸਾਹਿਬ ਸਿੰਘ ਜੋ ਕਿ ਭੜੋ ਪਿੰਡ ਤੋਂ ਹੈ, ਉਹ ਅੰਦਾਜ਼ਨ 2000 ਵੋਟ ਦੇ ਨਾਲ ਜਿੱਤਿਆ। ਔਰ ਦੂਜੇ ਸਾਡੇ ਜੋ ਫੱਗੂਵਾਲਾ ਜ਼ੋਨ ਤੋਂ ਸਾਡੇ ਉਮੀਦਵਾਰ ਸੀ ਹਰੀ ਸਿੰਘ ਫੱਗੂਵਾਲਾ ਜੀ, ਜਿਨ੍ਹਾਂ ਦੇ ਜ਼ੋਨ 'ਚ ਦੋ ਬਲਾਕ ਸੰਮਤੀਆਂ ਦੇ ਉਮੀਦਵਾਰ ਨਹੀਂ ਲੜ ਰਹੇ ਸੀ, ਜਿਨ੍ਹਾਂ ਦੇ ਕਾਗਜ਼ ਰੱਦ ਕਰਤੇ ਸੀ, ਉਹਦੇ ਬਾਵਜੂਦ ਵੀ ਪੰਜ ਵੋਟਾਂ ਦੇ ਨਾਲ ਉਹਨਾਂ ਨੇ ਵੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿੱਤ ਹਾਸਲ ਕੀਤੀ। ਔਰ ਜਦੋਂ ਅਸੀਂ ਸੰਗਰੂਰ ਜ਼ੋਨ ਦੀ ਗੱਲ ਕਰਦੇ ਹਾਂ, ਜਿੱਥੇ 15 ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋਈ, ਉਸ 'ਚ ਵੀ 6 ਬਲਾਕ ਸੰਮਤੀ ਦੇ ਜ਼ੋਨ ਕਾਂਗਰਸ ਪਾਰਟੀ ਜਿੱਤੀ ਔਰ ਦੋ ਬਲਾਕ ਸੰਮਤੀ ਦੇ ਜ਼ੋਨ ਅਕਾਲੀ ਦਲ ਜਿੱਤਿਆ ਔਰ ਬਾਕੀ ਦੇ ਜ਼ੋਨ ਆਮ ਆਦਮੀ ਪਾਰਟੀ ਦੇ ਹਿੱਸੇ ਆਏ। ਇਸ ਤੋਂ ਪਤਾ ਲੱਗਦਾ ਕਿ ਸੰਗਰੂਰ ਬਲਾਕ ਦੇ ਵਿੱਚ ਵੀ, ਵਿਧਾਨ ਸਭਾ ਹਲਕਾ ਸੰਗਰੂਰ ਦੇ ਵੀ, ਸੰਗਰੂਰ ਬਲਾਕ ਦੇ ਵਿੱਚ ਵੀ ਆਮ ਆਦਮੀ ਪਾਰਟੀ ਪਿੱਛੇ ਰਹੀ। ਔਰ ਜਿਹੜਾ ਉੱਥੇ ਸਾਡਾ ਜ਼ਿਲ੍ਹਾ ਪਰਿਸ਼ਦ ਦਾ ਉਮੀਦਵਾਰ ਚੋਣ ਲੜ ਰਿਹਾ ਸੀ ਭਿੰਡਰਾਂ ਪਿੰਡ ਤੋਂ ਮਨਜੀਤ ਸਿੰਘ, ਉਹ ਭਿੰਡਰਾਂ 'ਚ ਵੀ ਲੀਡ ਕੀਤਾ, ਅਸੀਂ ਬਲਾਕ ਸੰਮਤੀ ਭਿੰਡਰਾਂ ਵੀ ਜਿੱਤੇ ਤੇ ਉਹ ਸਿਰਫ 800 ਵੋਟ ਦੇ ਨਾਲ ਆਪਣੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਹਾਰਿਆ, ਜਿੱਥੇ ਕਿ ਸਰਕਾਰ ਦਾ ਆਪਣਾ ਉਮੀਦਵਾਰ ਦੱਬ ਕੇ ਜ਼ੋਰ ਲਗਾ ਕੇ ਜਿੱਤਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਉਹ ਲੋਕ ਵਰਤ ਰਹੇ ਸੀ। ਤਾਂ ਮੈਂ ਸਮਝਦਾ ਕਿ ਘਰਾਚੋ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ, ਉੱਥੇ ਸਾਡਾ ਨੌਜਵਾਨ ਗੁਰਦੀਪ ਸਿੰਘ, ਜੋ ਸਾਡਾ ਬਲਾਕ ਦਾ ਪ੍ਰਧਾਨ ਵੀ ਹੈ, ਉਹ ਵੀ ਚੋਣ ਲੜ ਰਿਹਾ ਸੀ ਤੇ ਉਹ ਵੀ 7-800 ਵੋਟ ਤੋਂ ਪਿੱਛੇ ਰਿਹਾ। ਔਰ ਇਸੇ ਤਰੀਕੇ ਨਾਲ ਮਨਜੀਤ ਭਿੰਡਰਾ, ਜੋ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਿਹਾ ਸੀਗਾ ਸੰਗਰੂਰ ਦੇ ਮੰਗਵਾਲ ਜ਼ੋਨ ਤੋਂ, ਉਹ ਵੀ 750 800 ਵੋਟ ਤੋਂ ਪਿੱਛੇ ਰਿਹਾ। ਤੋਂ ਵੱਡੇ ਪੱਧਰ ਦਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਜੜ ਪੱਟਣ ਦਾ ਕੰਮ ਸਾਡੇ ਸੰਗਰੂਰ ਤੇ ਭਵਾਨੀਗੜ੍ਹ ਦੇ ਬਲਾਕ ਦੋਨਾਂ ਚੋਂ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਕੜੇ ਤਰੀਕੇ ਨਾਲ ਜਿੱਥੇ ਜਿੱਥੇ ਕਾਂਗਰਸ ਪਾਰਟੀ ਕਮਜ਼ੋਰ ਰਹੀ ਹੈ, ਉੱਥੇ ਸਾਡੇ ਵਰਕਰ ਤੇ ਅਸੀਂ ਸਾਰੇ ਆਗੂ ਸਾਹਿਬਾਨ ਮਿਲ ਕੇ ਦੱਬ ਕੇ ਕੰਮ ਕਰਾਂਗੇ। ਔਰ ਮੇਰੇ ਦੋਨੋਂ ਹੀ ਬਲਾਕ ਪ੍ਰਧਾਨ ਤੇ ਸਮੁੱਚੀ ਕਾਂਗਰਸ ਪਾਰਟੀ ਨੇ, ਕੱਲੇ ਕੱਲੇ ਵਰਕਰ ਨੇ, ਕੱਲੇ ਕੱਲੇ ਦੋਨੋਂ ਬਲਾਕ ਦੇ ਲੀਡਰ ਸਾਹਿਬਾਨਾਂ ਨੇ ਤੇ ਸਾਡੇ ਆਗੂ ਸਾਹਿਬਾਨਾਂ ਨੇ ਦੱਬ ਕੇ ਇਸ ਚੋਣ ਨੂੰ ਜਿੱਤਣ ਵਾਸਤੇ ਮਿਹਨਤ ਕੀਤੀ, ਤਾਂ ਹੀ ਇਹ ਨਤੀਜਾ ਆਇਆ ਹੈ ਕਿ ਤੁਸੀਂ ਇਹ ਦੇਖੋ ਕਿ ਜੇ 30 ਬਲਾਕ ਸੰਮਤੀ ਦੇ ਦੋਨੋਂ ਬਲਾਕਾਂ ਦੇ ਵਿੱਚ ਜ਼ੋਨ ਸੀਗੇ, ਉਹ ਚੋਂ 28 ਤੇ ਚੋਣ ਹੋਈ ਤੇ 28 ਚੋਂ 12 ਕਾਂਗਰਸ ਜਿੱਤੀ, 3 ਆਜ਼ਾਦ ਜਿੱਤੇ ਤੇ 2 ਅਕਾਲੀ ਦਲ ਤੋਂ ਜਿੱਤੇ। ਤੇ ਬਾਕੀ ਦੇ ਜਿੱਥੇ ਚੋਣ ਨਹੀਂ ਹੋਈ, ਉੱਥੇ ਤਾਂ ਚਲੋ ਪਤਾ ਹੀ ਹੁੰਦਾ ਵੀ ਸਰਕਾਰਾਂ ਨੇ ਕਾਗਜ਼ ਰੱਦ ਕਰਾਏ ਤੇ ਉਹਨਾਂ ਦਾ ਬੰਦਾ ਹੀ ਜਿੱਤਣਾ ਹੈ। ਔਰ ਸਾਡਾ ਇੱਕ ਹਰਕ੍ਰਿਸ਼ਨਪੁਰਾ ਜ਼ੋਨ ਸੀ ਜਿੱਥੇ 15 ਵੋਟ ਸਾਡੇ ਰੱਦ ਕੀਤੇ ਗਏ, ਕਿਉਂਕਿ ਪਿੰਡ ਵਾਲੇ ਲੋਕਾਂ ਨੇ ਅੰਗੂਠਾ ਲਗਾਤਾ ਸੀ ਤੇ ਇਸ ਕਰਕੇ 15 ਵੋਟ ਸਾਡੇ ਰੱਦ ਕੀਤੇ ਗਏ ਔਰ ਅਸੀਂ 11 ਵੋਟਾਂ ਤੋਂ ਉਹ ਜ਼ੋਨ ਜਾਂ 12 ਵੋਟਾਂ ਤੋਂ ਅਸੀਂ ਉਹ ਜ਼ੋਨ ਹਾਰੇ, ਕਿਉਂਕਿ 15 ਵੋਟ ਸਾਡੇ ਰਿਜੈਕਟ ਕੀਤੇ ਗਏ। ਤੋਂ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਮਜ਼ਬੂਤੀ ਨਾਲ ਚੋਣ ਲੜ ਕੇ ਇੱਕ ਵੱਡੀ ਜਿੱਤ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਹਾਜ਼ਰ ਕੀਤੀ ਹੈ। ਔਰ ਇਸੇ ਤਰਜੀਹ ਦੇ ਉੱਪਰ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਸੀ, ਉਸ ਵੇਲੇ ਵੀ ਜਿਹੜੇ ਲੋਕ ਕਾਂਗਰਸ ਪਾਰਟੀ ਦੇ ਸਿੰਬਲ ਤੋਂ ਸੰਗਰੂਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਲੜੇ ਸੀ, ਉਹ ਵੀ ਸਾਡੇ 9 ਸਾਥੀ ਜਿੱਤ ਕੇ ਆਏ ਸੀ ਤੇ 10 ਆਜ਼ਾਦ ਜਿੱਤ ਕੇ ਆਏ ਸੀ। ਤੋਂ ਇਸ ਤੋਂ ਇਹ ਪਤਾ ਲੱਗਦਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਸੰਗਰੂਰ ਵਿਧਾਨ ਸਭਾ ਹਲਕੇ 'ਚ ਜਿਹੜੀ ਉਹਨਾਂ ਦੀ ਕੋਈ ਪਕੜ ਸੀ, ਉਹ ਖਤਮ ਹੋ ਚੁੱਕੀ ਹੈ ਔਰ ਕਾਂਗਰਸ ਦੇ ਪੱਖ ਦੇ ਵਿੱਚ ਲੋਕ ਆਪਣਾ ਫਤਵਾ ਦੇਣ ਵਾਸਤੇ ਮਨ ਬਣਾ ਚੁੱਕੇ ਹੈ।
ਸਿੰਗਲਾ ਜੀ, ਜਦ ਸੰਗਰੂਰ ਹਲਕੇ ਵਿੱਚ ਤੁਹਾਨੂੰ ਫਤਵਾ ਮਿਲਿਆ, ਫਤਵਾ 27 ਦੀ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਸਮਝਦਾ ਕਿ ਇਹ ਤਾਂ 27 ਵਾਸਤੇ ਲੋਕਾਂ ਨੇ ਮੁੜ ਬੰਨ੍ਹਿਆ ਹੈ। ਚਾਹੇ ਮਿਊਨਿਸਪਲ ਕਮੇਟੀ ਦੀ ਚੋਣ ਆਈ ਸੀ ਤੇ ਚਾਹੇ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣ ਆਈ ਹੈ, ਤੇ ਦੱਬ ਕੇ ਤੁਸੀਂ ਦੇਖੋਗੇ ਆਉਣ ਵਾਲੇ 2027 ਦੇ ਵਿੱਚ ਕਾਂਗਰਸ ਪਾਰਟੀ ਉਰੋਂ ਤਕੜੇ ਤਰੀਕੇ ਨਾਲ ਜਿੱਤ ਹਾਸਲ ਕਰੂਗੀ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਦਾ ਨੁਮਾਇੰਦਾ ਹੋਊਗਾ।
ਸਿੰਗਲਾ ਸਾਹਿਬ, ਚੰਨੀ ਸਾਹਿਬ ਦੇ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਵੱਡੇ ਪੱਧਰ ਤੇ ਕਾਂਗਰਸ ਜਿੱਤੀ ਹੈ, ਉਹਦੇ ਮੁਕਾਬਲੇ ਤਾਂ ਆਪਣੀ ਜਿੱਤ ਬੜੀ ਛੋਟੀ ਹੈ ਜੀ।
ਇਹਨੂੰ ਇਸ ਤਰੀਕੇ ਨਾਲ ਨਹੀਂ ਦੇਖਣਾ ਚਾਹੀਦਾ, ਉਰੇ ਸਰਕਾਰ ਦੇ ਸਾਹਮਣੇ ਲੜਾਈ ਹੈ। ਮੈਂ ਪਹਿਲਾਂ ਕਹਿ ਕੇ ਚੁੱਕਿਆ ਕਿ ਘਰਾਚੋ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ। ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਸੰਗਰੂਰ ਮੰਗਵਾਲ ਜ਼ੋਨ ਦਾ ਕੈਂਡੀਡੇਟ ਸੀ, ਉਹ ਸਰਕਾਰ ਦੀ ਅੱਖ ਦਾ ਬਾਲ ਸੀ ਤੇ ਉਹਦੇ ਵਾਸਤੇ ਪੂਰਾ ਜ਼ੋਰ ਲੱਗਿਆ। ਤੇ ਆਪਾਂ ਸਭ ਨੂੰ ਪਤਾ ਕਿ ਸੰਗਰੂਰ ਦਾ ਇਲਾਕਾ ਜਿੱਥੇ ਚਾਰੋਂ ਪਾਸੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਤੇ ਵਜ਼ੀਰ ਸਾਹਿਬ, ਵਿੱਤ ਮੰਤਰੀ ਸਾਹਿਬ, ਮਾਈਨਿੰਗ ਮੰਤਰੀ ਸਾਹਿਬ, ਤੇ ਸਾਰਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਿੱਥੋਂ ਸਾਰੀ ਸਰਕਾਰ ਚੱਲਦੀ ਹੈ ਯਾਰ। ਤੇ ਉੱਥੇ ਲੜਾਈ ਲੜਨਾ ਤੇ ਦੂਜੇ ਪਾਸੇ ਚੋਣ ਦੇ ਵਿੱਚ ਨਤੀਜਾ ਆਉਣਾ, ਇਹ ਦੋਨੋਂ ਚੀਜ਼ਾਂ ਫਰਕ ਹੁੰਦਾ ਹੈ। ਪਰ ਮੈਂ ਸਮਝਦਾ ਉੱਥੇ ਕਾਂਗਰਸ ਜਿੱਤੀ ਹੈ, ਉੱਥੇ ਵੀ ਮੁਬਾਰਕਬਾਦ ਹੈ, ਤਕੜੀ ਕਾਂਗਰਸ ਉੱਥੇ ਵੀ। ਮੈਂ ਵੀ ਉੱਥੇ ਲੜ ਕੇ ਆਇਆ ਚੋਣ, ਮੈਨੂੰ ਵੀ ਉਸ ਹਲਕੇ 'ਚ 22,000 ਦੀ ਜਿੱਤ ਹਾਸਲ ਹੋਈ ਸੀਗੀ ਚੰਨੀ ਸਾਹਿਬ ਦੇ ਇਲਾਕੇ 'ਚ। ਤੋ ਇਸ ਕਰਕੇ ਉਰੇ ਵੀ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਈ ਹੈ। ਹਰ ਇਲਾਕੇ ਦਾ ਕਨਫੀਗਰੇਸ਼ਨ ਤੇ ਡੈਮੋਗ੍ਰਾਫੀ ਡਿਫਰੈਂਟ ਹੁੰਦੀ ਹੈ, ਤੇ ਮੈਂ ਸਮਝਦਾ ਕਿ ਸਾਡੇ ਵਰਕਰਾਂ ਨੇ ਤਕੜੇ ਤਰੀਕੇ ਨਾਲ ਸਰਕਾਰ ਦੇ ਸਾਹਮਣੇ ਲੜਾਈ ਲੜੀ ਹੈ। ਔਰ ਤੁਹਾਨੂੰ ਪਤਾ ਜਦੋਂ ਸਰਕਾਰ ਦੇ ਸਾਹਮਣੇ ਲੜਾਈ ਲੜਨੀ ਹੁੰਦੀ ਹੈ, ਉਹ ਕਿੰਨੀ ਔਖੀ ਹੁੰਦੀ ਹੈ, ਤੇ ਅਸੀਂ ਲੜ ਸਕੇ ਹਾਂ, ਤਕੜੇ ਤਰੀਕੇ ਨਾਲ ਜਿੱਤ ਕੇ ਬਾਹਰ ਆ ਸਕੇ ਹਾਂ। ਇਹ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਤਾਕਤ ਕਾਂਗਰਸ ਪਾਰਟੀ ਦੇ ਵਰਕਰ ਦੀ ਨਿਕਲ ਕੇ ਸਾਹਮਣੇ ਆਈ ਹੈ।
2027 ਲਈ ਤੁਸੀਂ ਤਿਆਰੀ ਕਰੋਗੇ ਸੰਗਰੂਰ ਤੋਂ ਜੀ?
ਪਾਰਟੀ ਦਾ ਹੁਕਮ ਹੈ, ਵਰਕਰਾਂ ਦਾ ਤੇ ਲੀਡਰ ਸਾਹਿਬਾਨਾਂ ਦਾ ਇਸ ਇਲਾਕੇ ਦਾ ਪਿਆਰ ਬਹੁਤ ਵੱਡੇ ਪੈਮਾਨੇ ਤੇ ਮਿਲ ਰਿਹਾ ਹੈ, ਔਰ ਉਮੀਦ ਕਰਦਾ ਕਿ ਪਾਰਟੀ ਇੱਥੋਂ ਨੁਮਾਇੰਦਗੀ ਦੇਊਗੀ ਔਰ ਫਿਰ ਸੇਵਾ ਕਰਾਂਗੇ ਇਲਾਕੇ ਦੀ, ਜਿਸ ਤਰ੍ਹਾਂ ਪਹਿਲਾਂ ਕੀਤੀ ਹੈ।
ਕੈਪਟਨ ਅਮਰਿੰਦਰ ਸਿੰਘ ਪਾਰਟੀ ਜਾ ਰਹੇ ਜੀ, ਪਾਰਟੀ ਜੋ ਆ ਰਿਹਾ ਉਹਨੂੰ ਐਕਸੈਪਟ ਕਰੂਗੀ ਪਾਰਟੀ?
ਕੀ ਹੈ?
ਕੈਪਟਨ ਅਮਰਿੰਦਰ ਸਿੰਘ ਪਾਰਟੀ
ਨਹੀਂ, ਉਹ ਤਾਂ ਲੀਡਰਸ਼ਿਪ ਦਾ ਫੈਸਲਾ ਜੀ, ਉਹ ਤਾਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਫੈਸਲੇ ਦੇ ਉੱਪਰ ਹੈ ਕਿ ਉਹ ਆਉਣਾ ਚਾਹੁੰਦੇ ਆ ਕਿ ਨਹੀਂ ਆਉਣਾ ਚਾਹੁੰਦੇ, ਜਾਂ ਉਹ ਆਉਂਦੇ ਆ, ਉਹ ਆਉਣਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਪਾਰਟੀ ਲੈਣਾ ਚਾਹੁੰਦੇ। ਇਹ ਤਾਂ ਹਾਈ ਕਮਾਂਡ ਦਾ ਫੈਸਲਾ। ਪਰ ਲੇਕਿਨ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਬਾਕੀ ਜਗ੍ਹਾ ਦੇ ਉੱਪਰ ਕੋਈ ਲੋਕ ਬੀਜੇਪੀ 'ਚ ਜਾ ਕੇ ਪਹਿਲਾਂ ਵਾਪਸ ਆ ਗਏ, ਤੇ ਜੇ ਕੋਈ ਸਾਥੀ ਵਾਪਸ ਆਉਣਾ ਚਾਹੁੰਦਾ ਤਾਂ ਜੀ ਆਇਆਂ ਨੂੰ ਹੋਣਾ ਚਾਹੀਦਾ, ਪਾਰਟੀ ਦਾ ਮਜ਼ਬੂਤੀ ਮਿਲ ਰਹੀ ਹੈ।
ਸਿੰਗਲਾ ਸਾਹਿਬ, ਜੇ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਤੁਹਾਡੇ ਨਾਲ ਚੱਲਦੇ ਹੁੰਦੇ ਸੀ ਸੰਗਰੂਰ ਦੇ, ਅੱਜ ਕੱਲ੍ਹ ਤੁਹਾਡੇ ਨਾਲ ਨਹੀਂ ਦਿਖਦੇ। ਚਾਹੇ ਆਪਾਂ ਕਾਂਸਲ ਸਾਹਿਬ ਦੀ ਗੱਲ ਕਰੀਏ, ਬਜਾਜ ਸਾਹਿਬ ਦੀ ਗੱਲ ਕਰੀਏ, ਕੀਚਾ ਸਾਹਿਬ ਦੀ ਗੱਲ ਕਰੀਏ, ਸੀਬੀਆਈ ਸਾਹਿਬ ਦੀ ਗੱਲ ਕਰੀਏ, ਤੁਹਾਡੇ ਨਾਲ ਨਜ਼ਰ ਨਹੀਂ ਆਉਂਦੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਹਰ ਬੰਦਾ ਹਰ ਵੇਲੇ ਹਰ ਮੌਕੇ ਤੇ ਮੌਜੂਦ ਨਹੀਂ ਹੁੰਦਾ। ਆਪਾਂ ਹਰ ਰੋਜ਼ ਪ੍ਰੋਗਰਾਮ ਕਰਦੇ ਹਾਂ, ਕਿਸੇ ਪ੍ਰੋਗਰਾਮ ਤੇ ਕੋਈ ਆ ਜਾਂਦਾ। ਅੱਛਾ ਹਾਂ, ਜੇ ਕੋਈ ਹੋ ਸਕਦਾ ਕਿ ਕੋਈ ਇੱਕ ਅੱਧਾ ਲੀਡਰ ਕੋਈ ਮੇਰੇ ਕੋਲੋਂ ਦੂਰ ਵੀ ਹੋ ਗਿਆ ਹੋਵੇ। ਆ ਹੁਣ ਤੱਕ ਤਾਂ ਜ਼ਿਲ੍ਹਾ ਪ੍ਰਧਾਨ ਸੀ ਸੀਬੀਐਸ ਸਾਹਿਬ, ਤੇ ਜੇ ਹੁਣ ਉਹ ਬਾਈ ਚਾਂਸ ਨਹੀਂ ਆਏ ਤਾਂ ਇਹਦਾ ਮਤਲਬ ਥੋੜ੍ਹੀ ਕਿ ਉਹ ਮੇਰੇ ਤੋਂ ਦੂਰ ਹੋ ਗਏ।